ਲੈਂਡ ਪੁਲਿੰਗ ਪਾਲਿਸੀ ਦੇ ਖਿਲਾਫ ਕਿਸਾਨਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਅਤੇ ਇਸ ਤਰ੍ਹਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਤੇ aarop ਲਗਾਇਆ ਜਾਂਦਾ ਹੈ ਜਿੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਕਿਸਾਨਾਂ ਦੀ ਜ਼ਮੀਨ ਕਾਰਪੋਰੇਟ ਘਰਾਣਿਆਂ ਨੂੰ ਸੌਂਪ ਰਹੀ ਹੈ ਅਤੇ ਇਸ ਤਰ੍ਹਾਂ ਨੇ ਇਹ ਵੀ ਕਿਹਾ ਕਿ ਜੋ ਲੈਂਡ ਪੁਲਿੰਗ ਪਾਲਿਸੀ ਹੈ ਉਹ ਕਿਸਾਨਾਂ ਦੇ ਹਿੱਤਾਂ ਦੇ ਖਿਲਾਫ ਹੈ ਅਤੇ ਇਸ ਦਾ ਮਕਸਦ ਬਹੁ ਰਾਸ਼ਟਰੀ ਕੰਪਨੀਆਂ ਨੂੰ ਲਾਭ ਪਹੁੰਚਾਣਾ ਹੈ ਦਾਸਤਿਕ ਕਿਸਾਨਾਂ ਆਗੂਆਂ ਨੇ ਬੋਲਿਆ ਦਾਵਾ ਕੀਤਾ ਗਿਆ ਕਿ ਭਾਰਤ ਸਰਕਾਰ ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਦੀ ਜਲਦੀ ਵਿੱਚ ਹੈ ਜਿਸ ਲਈ ਕਿਸਾਨਾਂ ਦੀ ਜ਼ਮੀਨ ਹੜੱਪੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮੱਧ ਪ੍ਰਦੇਸ਼ ਦੀ ਬੀਜਪੀ ਸਰਕਾਰ ਬਿਨਾ ਮੌਜੂਦੇ ਕਿਸਾਨਾਂ ਦੀ ਜ਼ਮੀਨ ਲੈਂਦਾ ਕਾਨੂੰਨ ਲਾਏ ਜੋ ਕਿ ਕਿਸਾਨਾਂ ਤੇ ਸਿੱਧਾ ਹਮਲਾ ਹੈ। ਅਤੇ ਇਸ ਦੇ ਨਾਲ ਉਹਨਾਂ ਨੇ ਐਲਾਨ ਕੀਤਾ ਕਿ 16 ਅਗਸਤ ਨੂੰ ਕਿਸਾਨ ਮਹਾਪੰਚਾਇਤ ਹੋਵੇਗੀ ਜਿਸ ਚ ਦਿੱਲੀ ਸਰਕਾਰ ਨੂੰ ਵੀ ਕਿਸਾਨਾਂ ਦੀ ਆਵਾਜ਼ ਸੁਣਾਈ ਜਾਵੇਗੀ। ਜੀ ਦਲਾਸਰ ਅਜੀਤ ਰੈਪੋਰਟਰ ਦੇਖੋ ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਪੱਤਰਕਾਰ ਦੋਸਤੋ ਆਪ ਸਭ ਦਾ ਸੀਐਫ ਕੀ ਜਿਹੜਾ ਤੁਸੀਂ ਇੱਕ ਸ਼ਾਰਟ ਜੀ ਨੋਟਿਸ ਦੇ ਉੱਤੇ ਸਾਡੀ ਰਿਕਵੈਸਟ ਨੂੰ ਪ੍ਰਮਾਣ ਕੀਤਾ ਇੱਥੇ ਪਹੁੰਚੇ ਹੋ ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੇ ਐਸਕੇਮ ਨਾਨ ਪੋਲਿਟਿਕਲ ਵੱਲੋਂ ਸਾਡੀ ਅੱਜ ਦੀ ਤੁਹਾਡੇ ਨਾਲ ਗੱਲਬਾਤ ਕਰਨ ਦਾ ਅੱਜ ਦੀ ਪ੍ਰੈਸ ਦੇ ਵਿੱਚ ਜੋ ਅਸੀਂ ਗੱਲ ਰੱਖਣੀ ਚਾਹੁੰਦੇ ਹਾਂ ਮੇਨ ਗੱਲ ਇਹ ਆ ਕਿ ਕਿਸਾਨਾਂ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਛੋਟੇ ਵਪਾਰੀਆਂ ਦੇ ਦੁਕਾਨਦਾਰਾਂ ਤੇ ਜਿਸ ਤਰ੍ਹਾਂ ਦੇ ਸਰਕਾਰ ਦੇ ਬਾਰ ਬਾਰ ਹਮਲੇ ਹੋ ਰਹੇ ਨੇ ਉਹਨਾਂ ਹਮਲਿਆਂ ਦੇ ਮੱਦੇ ਨਜ਼ਰ ਅਸੀਂ ਲਗਾਤਾਰ ਲੜਦੇ ਆ ਰਹੇ ਹਾਂ ਤੁਸੀਂ ਦੇਖਿਆ ਖਨੌਰੀ ਸ਼ੰਭੂ ਰਤਨਪੁਰਾ ਬਾਰਡਰਾਂ ਤੇ ਬੈਠ ਕੇ ਆਪਾਂ ਲਗਭਗ ਸਾਲ ਪਰ ਲੜਾਈ ਲੜੀ ਹੈ ਔਰ ਉਸ ਲੜਾਈ ਦਾ ਜਿਹੜਾ ਮੇਨ ਇਸ਼ੂ ਸੀਗਾ ਉਸ ਹੀ ਡਾਕਟਰ ਸੁਮਿੰਨਾਥ ਦੀ ਰਿਪੋਰਟ ਕਿਸਾਨਾਂ ਦੀ ਕਰਜ਼ਾ ਮੁਕਤੀ ਤੇ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਕਿ ਸਿੱਧਾ-ਸਿੱਧਾ ਕੇਂਦਰ ਨਾਲ ਸੰਬੰਧਿਤ ਸੀ ਇਹ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸੀ ਪੰਜਾਬ ਸਰਕਾਰ ਨਾਲ ਕੋਈ ਮਤਲਬ ਨਹੀਂ ਸੀ ਇਹਨਾਂ ਗੱਲਾਂ ਦਾ ਇਹ ਜਿਹੜੀਆਂ ਮੰਗਾਂ ਸੀ ਜੇ ਇਹਨਾਂ ਨੂੰ ਵਿਸਥਾਰ ਨਾਲ ਚੈੱਕ ਕਰੀਏ ਤਾਂ ਇਹ ਸੀਗਾ ਜਿਹੜੇ ਜੇ ਕੱਲੇ ਆਪਾਂ MSB ਗਰੰਟੀ ਕਾਨੂੰਨ ਨੂੰ ਲੈ ਕੇ ਮੇਰਾ ਖਿਆਲ ਆ ਹਰ ਇੱਕ ਪੰਜਾਬ ਵਾਸੀ ਜਿਉ ਸੰਧੀ ਮੰਗ ਸੀ ਵੇਖਣ ਨੂੰ ਲੱਗਦੀ ਸੀ ਕਿ ਅੰਡਰਡਰੈਕਟ ਢੰਗ ਨਾਲ ਵੀ ਕਿਸਾਨਾਂ ਦੀ ਕੱਲਿਆਂ ਦੀ ਹੈ ਫਸਲ ਦਾ ਰੇਟ ਮੰਗਦੇ ਦਿੱਲੇ ਕਿ ਜਿਸ ਤਰ੍ਹਾਂ ਧਰਤੀ ਹੇਠਲੇ ਪਾਣੀ ਦੇ ਲੌਸੇਜ ਦੀ ਗੱਲ ਆਉਂਦੀ ਸੀ ਰੋਜ਼ ਐਕਸਪਰਟ ਬੋਲਦੇ ਸੀ ਕਿ ਧਰਤੀ ਹੇਠਲਾ ਪਾਣੀ ਗਿਆ ਧਰਤੀ ਹੇਠਲਾ ਪਾਣੀ ਗਿਆ ਤਾਂ ਉਹਦਾ ਇੱਕੋ ਹੀ ਹੱਲ ਆਪਣੇ ਕੋਲ ਨਜ਼ਰ ਆਉਂਦਾ ਸੀ ਕਿ ਡਾਈਵਰਸਿਫਿਕੇਸ਼ਨ ਹੋਵੇ ਲੋਕ ਝੋਨੇ ਤੋਂ ਛੱਡਣ ਫਸਲਾਂ ਤੇ ਦੂਸਰੇ ਨਾਤੇ ਆਉਂਦੇ। ਔਰੋਦੇ ਲਈ ਡਾਇਵਰਸੀਫਿਕੇਸ਼ਨ ਤਵੇ ਸੰਭਵ ਹੈ ਪੋਸੀਬਲ ਹੈ। ਅਗਰ ਐਮਐਸਪੀ ਗਾਰੰਟੀ ਕੁਨੋਡ ਅਦਰ ਕ੍ਰੌਪਸ ਦੇ ਉੱਤੇ ਮਿਲੇ ਤਾਂ ਸੋ ਇਹ ਕਹਿਣ ਤੋਂ ਭਾਵ ਆ ਵੀ ਇਨਡਾਇਰੈਕਟ ਢੰਗ ਦੇ ਨਾਲ ਸਾਰੀ ਪੰਜਾਬੀਤ ਨੂੰ ਪਿਆਰ ਕਰਨ ਵਾਲੇ ਹਰ ਇੱਕ ਪੰਜਾਬੀ ਪੰਜਾਬ 'ਚ ਵਸਣ ਵਾਲੇ ਦੀ ਇਹ ਸਾਂਝੀ ਮੰਗ ਆ ਪਾਣੀ ਹਰ ਇੱਕ ਨੇ ਪੀਣਾ ਹੈ। ਕੇਵਲ ਕਿਸਾਨਾਂ ਨੇ ਨਹੀਂ। ਤੋਂ ਉਹਨਾਂ ਹਾਲਾਤਾਂ ਦੇ ਵਿੱਚ ਜਿਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਮੀਟਿੰਗ ਤੇ ਬੁਲਾ ਕੇ ਸਾਡੇ ਅੰਦੋਲਨ ਦੇ ਉੱਤੇ ਹਮਲਾ ਕੀਤਾ ਕਿਸਾਨ ਆਦਮਾ ਨੂੰ ਗ੍ਰਿਫਤਾਰ ਕੀਤਾ ਤਾਂ ਇੱਕ ਤਰ੍ਹਾਂ ਦਾ ਵਹਿਮ ਪਾ ਲਿਆ ਸਰਕਾਰ ਨੇ ਕਿ ਜੀ ਹੁਣ ਕਿਸਾਨ ਕੁੱਟਦੇ ਅਸੀਂ ਮੋਰਚੇ ਖੇੜਦੇ ਸ਼ਾਇਦ ਕਿਸਾਨ ਡਰ ਕੇ ਘਰੇ ਬੈਠ ਜਾਣਗੇ ਤੇ ਉਸ ਦਹਿਸ਼ਤ ਦੇ ਵਿੱਚੋਂ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਤੇ ਹਮਲਾ ਕੀਤਾ ਜਾ ਸਕਦਾ ਹੈ ਇਹ ਦੋਨੋਂ ਬਸ ਸਰਕਾਰਾਂ ਵੱਲੋਂ ਹਮਲੇ ਹੋਏ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਲੈਂਦੀ ਗਈ ਔਰ ਕੇਂਦਰ ਵੱਲੋਂ ਜਿਹੜਾ ਪਿੱਛੇ ਹੁਣ ਯੂ ਟਰਨ ਲੈਂਦਾ ਵੀ ਕੇਂਦਰ ਸਰਕਾਰ ਆਪਾਂ ਨੂੰ ਨਜ਼ਰ ਆ ਰਹੀ ਹੈ ਉਹਨਾਂ ਨੇ ਕਿਹਾ ਕਿ ਅਸੀਂ ਅਕਤੂਬਰ ਦੇ ਮਹੀਨੇ ਦੇ ਵਿੱਚ ਅਮਰੀਕਾ ਨਾਲ ਵੱਡੇ ਸਮਝੌਤੇ ਕੀਤੇ ਜਾ ਸਕਦੇ ਨੇ ਜਿਨ੍ਹਾਂ ਦੇ ਵਿੱਚ ਐਗਰੀ ਐਗਰੀਕਲਚਰ ਨਾਲ ਰਿਲੇਟਡ ਪ੍ਰੋਡਕਟ ਜਿਹਦੇ ਵਿੱਚ ਮੱਕਾ ਸੋਇਆਬੀਨ ਬਾਹਰ ਹੋਣਾ ਸੀ ਔਰ ਨਾਲ ਦੀ ਨਾਲ ਪੋਲਟਰੀ ਤੇ ਡੇਰੀ ਇਹਨਾਂ ਦੇ ਪ੍ਰੋਡਕਟ ਬਾਹਰ ਹੋਣੇ ਸੀ ਤਾਂ ਖੇਤੀ ਦੇ ਨਾਲ ਜੁੜੇ ਨੇ ਦੋਨੇ ਧੰਦੇ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਰ ਇੱਕ ਖੇਤੀ ਕਰਨ ਵਾਲੇ ਨੂੰ ਜਿੱਥੇ ਪ੍ਰਭਾਵਿਤ ਕਰਨਾ ਸੀ ਇਹ ਨੇ ਅਰ ਮੈਂ ਜਿਹੜੀ ਕਹੀ ਇਹ ਨੇ ਕਿ ਲੋਕਾਂ ਦੇ ਬਾਹਰ ਆਏ ਜਿਹੜੀ ਮੱਕੀ ਬਾਹਰੋਂ ਆਣੀ ਆ ਜਾਂ ਜਿਹੜਾ ਸੋਇਆਬੀਨ ਬਾਹਰੋਂ ਆਣਾ ਉਹ ਹੈ ਜੀਐਮ ਕ੍ਰੌਪ ਔਰ ਉਹ ਜਿਹੜੀ ਜੀਐਮ ਕ੍ਰੌਪ ਉਹ ਐਡੀ ਖਤਰਨਾਕ ਚੀਜ਼ ਹੈ ਅਸੀਂ ਅਸੀਂ ਜਿਹੜੇ ਲੋਕਾਂ ਜ਼ਮੀਨਾਂ ਵਾਲੇ ਲੋਕ ਆ ਅਸੀਂ ਤੇ ਆਪਦੇ ਖੇਤ ਦੇ ਵਿੱਚ ਸਰੋਂ ਬੀਜ ਕੇ ਵੀ ਤੇਲ ਪੈਦਾ ਕਰ ਲਾਂਗੇ ਅਸੀਂ ਆਪਦੇ ਖੇਤ ਦੇ ਵਿੱਚ ਮੂੰਗੀ ਬੀਜ ਕੇ ਦਾਲਾਂ ਪੈਦਾ ਕਰ ਲਾਂਗੇ ਸਾਨੂੰ ਨਹੀਂ ਲੋੜ ਉਹਨਾਂ ਚੀਜ਼ਾਂ ਦੀ ਬਿਲਕੁਲ ਨਹੀਂ ਵਰਤਾਂਗੇ ਲੇਕਿਨ ਆਮ ਪਬਲਿਕ ਆ ਜਿਹੜੀ ਉਹਨੂੰ ਸੋਇਆਬੀਨ ਦਾ ਤੇਲ ਵੀ ਖਾਣਾ ਪੈਣਾ ਸੋਇਆਬੀਨ ਦੀਆਂ ਬਣੀਆਂ ਹੋਈਆਂ ਜਿਹੜੀਆਂ ਖਲਾਂ ਨੇ ਉਹ ਜਾਨਵਰਾਂ ਦੇ ਵਿੱਚ ਵੀ ਜਾਨਵਰਾਂ ਦੇ ਮੀਟ ਦੇ ਥਰੂ ਤੇ ਜਾਨਵਰਾਂ ਦੇ ਦੁੱਧ ਦੇ ਥਰੂ ਉਹ ਸਾਡੇ ਲੋਕਾਂ ਨੂੰ ਮਤਲਬ ਇਸਤੇਮਾਲ ਖਾਣੀਆਂ ਬੱਚਿਆਂ ਨੂੰ ਪੈਣੀਆਂ ਨੇ। ਯਾਨੀ ਇਨਡਾਇਰੈਕਟ ਢੰਗ ਦੇ ਨਾਲ ਸਾਡੇ ਆਮ ਲੋਕਾਂ ਦੇ ਸਿਹਤ ਦੇ ਨਾਲ ਇੱਕ ਖਲਵਾੜ ਕਰਨ ਦੀ ਕੋਸ਼ਿਸ਼ ਇਹ ਹੋ ਰਹੀ ਸੀ ਜਿਹਦੇ ਤੋਂ ਕੇਂਦਰ ਸਰਕਾਰ ਹੁਣ ਯੂ ਟਰਨ ਲੈਂਦੀ ਨਜ਼ਰ ਆ ਰਹੀ ਹੈ। ਕਹਿ ਰਹੇ ਨੇ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਖਬਰ ਆ ਰਹੀ ਹੈ ਕਿ ਜੀ ਸਰਕਾਰ ਨੇ ਕਹਿਤਾ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਐ ਕੋਈ ਅਜਿਹਾ ਸਮਝੌਤਾ ਨਹੀਂ ਕਰਾਂਗੇ ਜੋ ਸਾਡੇ ਕਿਸਾਨਾਂ ਦਾ ਨੁਕਸਾਨ ਕਰੇ। ਲੇਕਿਨ ਮੈਂ ਪੁੱਛਣਾ ਚਾਹੁੰਨਾ ਕਿ ਜੇ ਭਾਰਤ ਸਰਕਾਰ ਸੱਚੀ ਗੋ ਕਿਸਾਨਾਂ ਨਾਲ ਹੈ ਇਹ ਭਾਈ ਫਿਰ ਐਮਐਸਬੀ ਗਰੰਟੀ ਕਾਨੂੰਨ ਬਣਾ ਕੇ ਦੇਣ ਚ ਕੀ ਦਿੱਕਤ ਹੈ ਉਹ ਕਿਉਂ ਨਹੀਂ ਬਣ ਰਿਹਾ ਲੋ ਲੋਕਾਂ ਦੀ ਉੱਠ ਰਹੀ ਮੂਵਮੈਂਟ ਹੈ ਜਿਹੜੀ ਉਹਦੀ ਘਬਰਾਹਟ ਦੇ ਵਿੱਚੋਂ ਸਰਕਾਰ ਪਿੱਛੇ ਜੇ ਮੈਂ ਕਹਿੰਦਾ ਫਿਰ ਵੀ ਅੱਛੀ ਗੱਲ ਹੈ ਕਿ ਚਲੋ ਮੂਵਮੈਂਟ ਹੋ ਰਹੀ ਹੈ ਸਰਕਾਰ ਪਿੱਛੇ ਹਟੀ ਹੈ ਚੰਗੀ ਗੱਲ ਹੈ ਲੇਕਿਨ ਦੂਸਰੇ ਜਿਹੜੇ ਮੁੱਦੇ ਨੇ ਜਿਵੇਂ ਐਮਐਸਬੀ ਗਰੰਟੀ ਕਾਨੂੰਨ ਡਾਕਟਰ ਸੁਮਿੰਦਰ ਨਾਥ ਦੀ ਰਿਪੋਰਟ ਦੇਖਦੇ ਕਿ ਕਿਸਾਨਾਂ ਨਾਲ ਕੀਤੇ ਹੋਰ ਸਾਰੇ ਵਾਅਦੇ ਉਹ ਵੀ ਤਾਂ ਸਰਕਾਰ ਪੂਰੇ ਕਰੇ ਨਾ ਸੋ ਆਪਾਂ ਇਹ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ ਮੇਰਾ ਕਹਿਣ ਦਾ ਭਾਵਾ ਕਿ ਸਰਕਾਰ ਦਾ ਜੋ ਤਰਫਾ ਵਾਰ ਹੈ ਕੇਂਦਰ ਦਾ ਵੀ ਔਰ ਸਟੇਟ ਗਵਰਨਮੈਂਟ ਦਾ ਵੀ ਸਟੇਟ ਗਵਰਨਮੈਂਟ ਨੇ ਲੈਂਡ ਪੂਲਿੰਗ ਲੈ ਕੇ ਆਂਦੀ ਹੈ ਜਿਹਨੂੰ ਪੂਰਾ ਪੂਰਾ ਪੰਜਾਬ ਅੱਜ ਉਸ ਨੂੰ ਰਿਜੈਕਟ ਕਰ ਰਿਹਾ ਹੈ ਕੱਲਾ ਆਪਾਂ ਆ ਲੋਕ ਨਹੀਂ ਜਿਹੜੇ ਆਮ ਆਦਮੀ ਪਾਰਟੀ ਦੇ ਚਾਹੇਤੇ ਨੇ ਜਾਂ ਇਹਨਾਂ ਦੇ ਆਪਦੇ ਐਮਐਲਏ ਸਹਿਬਾਨ ਇਹਨਾਂ ਦੇ ਚੇਅਰਮੈਨ ਇਹਨਾਂ ਦੇ ਬਲਾਕ ਪ੍ਰਧਾਨ ਇਹਨਾਂ ਦੇ ਜ਼ਿਲ੍ਹਿਆਂ ਦੇ ਆਭੇਦਾਰ ਉਹਨੂੰ ਰਿਜ਼ਲਟ ਕਰਕੇ ਪਾਰਟੀ ਦੇ ਵਿੱਚੋਂ ਸਤੀਫੇ ਦੇਣੇ ਸ਼ੁਰੂ ਕੀਤੇ ਹੋਏ ਨੇ ਜੇ ਉਹ ਸਤੀਫੇ ਦੇ ਰਹੇ ਤੇ ਫਿਰ ਇਹ ਕਿਹੜੇ ਢੰਗ ਨਾਲ ਕਹਿ ਰਹੇ ਨੇ ਕਿਸਾਨਾਂ ਨੂੰ ਕਹਿੰਦੇ ਅਸੀਂ ਸਮਝਾਵਾਂਗੇ ਕਿਸਾਨਾਂ ਨੂੰ ਸਮਝ ਨਹੀਂ ਆ ਰਹੀ ਜਥੇਬੰਦੀਆਂ ਲੋਕਾਂ ਨੂੰ ਇਲਜ਼ਾਾਰ ਰਹੀਆਂ ਨੇ ਪੋਲਿਟਿਕਲ ਪਾਰਟੀਆਂ ਲੋਕਾਂ ਦੇ ਵਿੱਚ ਗਲਤ ਭਰਮ ਫਲਾ ਰਹੀਆਂ ਨੇ ਉਹ ਭਾਈ ਤੁਹਾਡਿਆਂ ਨੂੰ ਤਾਂ ਤੁਸੀਂ ਸਮਝਾ ਲਓ ਉਹ ਕਾਦੇ ਲਈ ਸਤੀਫੇ ਦੇਣੇ ਸ਼ੁਰੂ ਕਰਤੇ ਉਹਨਾਂ ਨੇ ਜਿਹੜੇ-ਜਿਹੜੇ ਬੰਦਿਆਂ ਨੂੰ ਸਮਝ ਆ ਰਹੀ ਹੈ ਕਿ ਸਿੱਧਾ-ਸਿੱਧਾ ਪੰਜਾਬ ਦੇ ਨਾਲ ਧੋਖਾ ਹੋ ਰਿਹਾ ਹੈ ਪੰਜਾਬ ਦੇ ਕਿਸਾਨਾਂ ਦੀ 65000 ਏਕੜ ਜ਼ਮੀਨ ਲੈਣ ਦਾ ਹਮਲਾ ਕੀਤਾ ਜਾ ਰਿਹਾ ਸਵਾਲ ਇੱਥੇ ਹੁਣ ਇਹ ਖੜਾ ਹੁੰਦਾ ਹੈ ਕਿ ਜਿਹੜੀਆਂ ਪੂਰੇ ਪੰਜਾਬ ਦੇ ਕਿਸੇ ਵੀ ਸ਼ਹਿਰ ਚਲੇ ਜਾਓ ਕੋਈ ਸ਼ਹਿਰ ਤੁਹਾਨੂੰ ਇਹੋ ਜਿਹਾ ਨਹੀਂ ਮਿਲੇਗਾ ਜਿੱਥੇ ਕੋਈ ਨਾ ਕੋਈ ਕਲੋਨੀਆਂ ਪਹਿਲਾਂ ਬਣਾਉਣ ਦੀ ਪ੍ਰਪੋਜ਼ਲ ਬਣੀ ਔਰ ਉਹ ਜ਼ਮੀਨਾਂ ਪਈਆਂ ਨੇ ਹੁਣ ਜਦੋਂ ਜ਼ਮੀਨਾਂ ਪਈਆਂ ਐ ਉਹਨਾਂ ਜ਼ਮੀਨਾਂ ਦੇ ਭਾਈ ਬਣਾ ਲਓ ਪਹਿਲਾਂ ਜੇ ਤੁਹਾਨੂੰ ਲੱਗਦਾ ਹੈ ਕਿ ਕਿਤੇ ਲੋਕਾਂ ਨੂੰ ਜਿਹੜੀ ਪਾਪੂਲੇਸ਼ਨ ਸਾਡੀ ਵੱਧ ਗਈ ਆ ਉਹਨਾਂ ਨੂੰ ਘਰਾਂ ਦੀ ਲੋੜ ਐ ਤਾਂ ਫਿਰ ਆਪਾਂ ਦੇਖ ਲੈਨੇ ਆ ਉਦੋਂ ਵੀ ਅਗਲੀ ਗੱਲ ਐ ਜਿਹੜੀ ਪਾਪੂਲੇਸ਼ਨ ਦੇ ਕੋਲੇ ਵਿਚਾਰਾਂ ਕੋਲੇ ਛੱਤ ਹੈ ਨਹੀਂ ਜਿਹੜੇ ਝੁੱਗੀਆਂ ਝੋਪੜੀਆਂ 'ਚ ਰਹਿੰਦੇ ਆ ਕੀ ਇਹ ਏਡੀਆਂ ਏਡੀਆਂ ਬਿਲਡਿੰਗਾਂ ਉਸਾਰ ਕੇ ਉਹਨਾਂ ਨੂੰ ਉਹਦੇ ਵਿੱਚ ਫਲਾਟ ਫਲਾਟ ਦੇ ਦੇਊਗੀ ਸਰਕਾਰ ਕੀ ਇਹ ਉਹਨਾਂ ਵਾਸਤੇ ਆ ਬਿਲਕੁਲ ਨਹੀਂ ਇਹ ਇਨਡਾਇਰੈਕਟ ਧੰਗ ਦੇ ਨਾਲ ਸਾਡੀ ਜ਼ਮੀਨ ਬਿਲਕੁਲ ਫ੍ਰੀ ਆਫ ਕਾਸਟ ਲੋਕਾਂ ਤੋਂ ਲੁੱਟ ਕੇ ਫੇਰੇ ਨੂੰ ਇਹਦੇ ਤੇ ਨੂੰ ਅੱਗੇ ਬਿਲਡਿੰਗਸ ਨੂੰ ਦੇਣਾ ਤੇ ਉਹਨਾਂ ਦੇ ਰਾਹੀਂ ਕਰੋੜਾਂ ਰੁਪਈਆ ਆਪਦੀ ਇਲੈਕਸ਼ਨ ਫੰਡ ਲਈ ਇਕੱਠਾ ਕਰਨ ਦੀ ਇੱਕ ਛੜਜੰਤਰ ਹੈ ਜਿਹੜਾ ਸਰਕਾਰ ਕਰ ਰਹੀ ਹੈ ਜਿਹੜਾ ਅਸੀਂ ਫਰੀ ਆਫ ਕਾਸਟ ਕਹਿੰਦੇ ਆਂ ਦੇਖੋ 1 ਏਕੜ ਆ ਜਿਹੜੀ ਜੋ ਇਹਨਾਂ ਦੀ ਪਾਲਿਸੀ ਹੈ ਪਾਲਿਸੀ 'ਚ ਇਹ ਹੈ ਕਿ ਤੁਸੀਂ ਸਾਨੂੰ 1 ਏਕੜ ਜ਼ਮੀਨ ਦਿਓ ਅਸੀਂ ਉਹਦੇ ਅਗੇਂਸਟ ਤੁਹਾਨੂੰ ਵਾਪਸ 1200 ਗਾਜਾ ਦੇਾਂਗੇ ਸਾਡੀ ਲੈਣੀ ਤੁਸੀਂ 4840 ਗਾਜਾ ਸਾਡੀ ਜੋ ਹੀ ਤੁਸੀਂ 1200 ਗੱਜ ਸਾਨੂੰ ਦੇ ਕੇ ਕਹਿ ਰਹੇ ਹੋ ਕਿ ਬਹੁਤ ਵੱਡਾ ਤੁਹਾਡੇ ਤੇ ਆਸਾਨ ਕਰਾਂਗੇ ਜੀ ਅਸੀਂ ਤੁਹਾਨੂੰ ਤੁਹਾਨੂੰ ਅਸੀਂ ਕਰੋੜਪਤੀ ਬਣਾ ਦੇਾਂਗੇ ਤਾਂ ਸਾਡਾ ਇੱਥੇ ਸਵਾਲ ਇਹ ਹੈ ਕਿ ਜੇ ਸੱਚੀ ਹੋ ਤੁਸੀਂ ਕਿਸਾਨ ਪੱਖੀ ਹੋ ਉਹ ਭਾਈ ਇਹ ਕਿਹੜਾ ਕਿਸਾਨ ਪੱਖੀਆਂ ਵਾਲਾ ਫੈਸਲਾ ਹੈ ਕਿ 3600 ਗੱਜ ਜ਼ਮੀਨ ਸਾਡੀ 3640 ਗੱਜ ਬਿਨਾ ਕੋਈ ਪੈਸਾ ਦਿੱਤੇ ਹੜੱਪ ਲੈਣੀ ਹੈ ਇਹ ਤਾਂ ਬੜਾ ਮਤਲਬ ਇਹ ਤਾਂ ਇੱਕ ਤਰੀਕਾ ਜਿਵੇਂ ਆਮ ਕਹਾਵਤ ਹੈ ਕਿ ਕਿਸੇ ਨੂੰ ਡਾਕੂ ਆਨੇ ਆਕੇ ਲੁੱਟ ਲਿਆ ਤੇ ਲੁੱਟਣ ਤੋਂ ਬਾਅਦ ਸਾਰਾ ਘਰ ਦੀਆਂ ਗੰਢਾਂ ਬੰਨ ਕੇ ਲੈ ਗਏ ਤੇ ਵਿੱਚੋਂ 10 ਰੁਪਏ ਤੁਰੇ ਜਾਂਦੇ ਉਹਨਾਂ ਦੇ ਘਰੇ ਬੈਠੀ ਹੈ ਕਿ ਬੱਚੀ ਨੂੰ ਦੇਖ ਕੇ ਸਿਰ ਤੇ ਹੱਥ ਧਰ ਜਾਣ ਕਿ ਲਓ ਬੇਟਾ ਆ ਅਸੀਂ ਤੈਨੂੰ ਅਸੀਂ ਕੰਨਿਆਦਾਨ ਕਰਨ ਲੱਗੇ ਆ ਇਹ ਉਹ ਕਰਨ ਲੱਗੀ ਹੈ ਸਾਡੀ ਸਰਕਾਰ ਸਾਡਾ ਇੱਕ ਇੱਕ ਇੱਕਰ ਲੁੱਟ ਕੇ ਤੇ 1200 ਦਾਜ ਦੇ ਕੇ ਸਾਡੀਆਂ ਬੱਚੀਆਂ ਦੇ ਸਿਰ ਤੇ ਹੱਥ ਧਰਨ ਵਾਲੀਆਂ ਗੱਲਾਂ ਨਹੀਂ ਜਿਹੜਾ ਬਿਲਕੁਲ ਧੋਖਾ ਹੈ ਸਰਕਾਰ ਕਿਤੇ ਨਹੀਂ ਲੋਕਾਂ ਨੂੰ ਇਹ ਦੱਸ ਰਹੀ ਕਿ ਅਸੀਂ 70% ਜਿਹੜੇ ਡਿਵੈਲਪਮੈਂਟ ਚਾਰਜੇਸ ਨੇ ਉਹ ਵੀ ਤੁਹਾਥੋਂ ਲਵਾਂਗੇ ਕਿਤੇ ਨਹੀਂ ਬੋਲ ਰਹੀ ਸਰਕਾਰ ਇਹ ਕਿਉਂ ਨਹੀਂ ਬੋਲ ਰਹੀ ਵੀ ਸਰਕਾਰ ਕਿਉਂ ਨਹੀਂ ਦੱਸਦੀ ਇਹ ਗੱਲਾਂ ਸਪਸ਼ਟ ਸੋ ਮੇਰਾ ਕਹਿਣ ਦਾ ਭਾਵੇਂ ਆ ਕਿ ਅਗਲਾ ਜਿਹੜਾ ਖਤਸੇ ਨੇ ਸਾਡੇ ਲੋਕਾਂ ਦੇ ਲਗਭਗ 164 ਪਿੰਡ ਉਜਰਨੇ ਆ ਪਿੰਡ ਦੇ ਵਿੱਚ ਇਕੱਲੇ ਕਿਸਾਨ ਨਹੀਂ ਆ ਪਿੰਡ 'ਚ ਮਜ਼ਦੂਰ ਵੀ ਬੈਠਾ ਹੈ ਛੋਟਾ ਦੁਕਾਨਦਾਰ ਵੀ ਬੈਠਾ ਹੈ ਉੱਥੇ ਮਿਸਤਰੀ ਵੀ ਬੈਠਾ ਹੈ ਉੱਥੇ ਮੋਚੀ ਵੀ ਬੈਠਾ ਹੈ ਜਿੱਦਾਂ ਬਹੁਤ ਲੋਕ ਬੈਠੇ ਨੇ ਨਾ ਉਹ ਸਾਰਿਆਂ ਦਾ ਕੀ ਕਸੂਰ ਆ ਵੀ ਕਿੱਥੇ ਸੁੱਟੋ ਉਹਨਾਂ ਨੂੰ ਉਹ ਪਾਪੂਲੇਸ਼ਨ ਕਿੱਥੇ ਜਾਏਗੀ 50000 ਪਰਿਵਾਰਾਂ ਉਹਨਾਂ ਦਾ ਉਹਨਾਂ ਨੂੰ ਉਜਾੜ ਕੇ ਉਹਦੇ ਲਈ ਸਰਕਾਰ ਨੇ ਕੀ ਵਿਵਸਥਾ ਕੀਤੀ ਆ ਕੋਈ ਵਿਵਸਥਾ ਨਹੀਂ ਤਾਂ ਇਹ ਇਨਡਾਇਰੈਕਟ ਢੰਗ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਲਈ ਅੱਗੇ ਕੋਈ ਪ੍ਰਬੰਧ ਨਾ ਕਰਨਾ ਇਹ ਸੰਕੇਤ ਆ ਤੇ ਸਪਸ਼ਟ ਕਰਦਾ ਹੈ ਕਿ ਸਾਡੀਆਂ ਜ਼ਮੀਨਾਂ ਫ੍ਰੀ ਆਫ ਕਾਸਟ ਲੈ ਕੇ ਸਾਨੂੰ ਕੁਝ ਨਾ ਦੇ ਕੇ ਸਾਨੂੰ ਮਜ਼ਦੂਰਾਂ ਦੇ ਵਿੱਚ ਕਨਵਰਟ ਕਰਨਾ ਔਰ ਜਦ ਮੈਂ ਜ਼ਮੀਨਾਂ ਕਾਰਪੋਰੇਟਸ ਕੋਲੇ ਜਾਣੀਆਂ ਤੇ ਕਾਰਪੋਰੇਟਸ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣ ਦੀ ਇਹ ਸਾਡੇ ਨਾਲ ਚਾਲ ਚੱਲੀ ਜਾ ਰਹੀ ਹੈ ਸਾਜੇ ਚੱਲੀ ਜਾ ਰਹੀ ਜਿਹਨੂੰ ਕਤਾਈ ਅਸੀਂ ਨੋਕ ਪ੍ਰਵਾਨ ਨਹੀਂ ਕਰਾਂਗੇ ਇਹਦੇ ਵਿੱਚੋਂ ਅਸੀਂ ਆਉਣ ਵਾਲੀ 16 ਅਗਸਤ ਨੂੰ ਰਈਆ ਮੰਡੀ ਦੇ ਵਿੱਚ ਇੱਕ ਐਸਕੇਐਮ ਨਾਨ ਪੋਲਿਟਿਕਲ ਵੱਲੋਂ ਵੱਡਾ ਇਕੱਠ ਕਰਕੇ ਕਮਾਨ ਤੁਹਾਡਾ ਸਰਕਾਰ ਨੂੰ ਇਹ ਪਿੱਛੇ ਮੋੜਨ ਦਾ ਕੰਮ ਕਰਾਂਗੇ ਔਰ ਸਾਡੀ ਵਾਰਨਿੰਗ ਹੈ ਸਰਕਾਰ ਨੂੰ ਕਿ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਜਾਂਦੇਾਂਗੇ ਔਰ ਇਹਦੇ ਚੋ ਅਗਲੀ ਗੱਲ ਹੈ ਜਿਹੜੀ ਜਿਹੜੀ ਮੈਂ ਕੇਂਦਰ ਦੀ ਗੱਲ ਕੀਤੀ ਹੈ ਕੇਂਦਰ ਸਰਕਾਰ ਦੇ ਖਿਲਾਫ ਇਹਨਾਂ ਪਾਲਿਸੀ ਦੇ ਖਿਲਾਫ ਜਾਂ ਸਾਡੀਆਂ ਜਿਹੜੀਆਂ 요구ਰੀਆਂ ਪਈਆਂ ਮੰਗਾਂ ਨੂੰ ਮਨਵਾਉਣ ਦੇ ਲਈ ਜਿਵੇਂ ਐਮਐਸਪੀ ਗਰੰਟੀ ਕਾਨੂੰਨ ਡਾਕਟਰ ਸੁਮੇਨਾਥਨ ਦੀ ਰਿਪੋਰਟ ਕਿਸਾਨਾਂ ਦੀ ਕਰਜ਼ਾ ਮੁਕਤੀ ਕਿਸਾਨਾਂ ਦੇ ਪਾਇ ਕੇਸ ਵਾਪਸ ਕਰਵਾਉਣੇ ਲੈਂਡ ਐਕੁਇਜ਼ੀਸ਼ਨ ਐਕਟ 2013 ਜਿਹੜਾ ਬੜੀ ਵੱਡੀ ਲੜਾਈ ਲੜਨ ਤੋਂ ਬਾਅਦ ਬਣਾਇਆ ਔਰ ਸਰਕਾਰ ਨੇ ਉਹਦੀ ਬੜੀਆਂ ਅਮੈਂਡਮੈਂਟ ਵਿੰਗੇਟੇਡੇ ਢੰਗ ਨਾਲ ਕਰਨ ਦੀ ਕੋਸ਼ਿਸ਼ ਕੀਤੀ ਉਹ ਸਭ ਨੂੰ ਰੱਦ ਕਰਵਾ ਕੇ ਉਸੇ ਲੈਂਡ ਐਕੁਇਜ਼ੀਸ਼ਨ ਐਕਟ ਨੂੰ ਮੁੜ ਦੁਬਾਰਾ ਬਹਾਲ ਕਰਾਉਣਾ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ 25 ਅਗਸਤ ਨੂੰ ਇੱਕ ਦਿਨ ਦਾ ਪ੍ਰੋਗਰਾਮ ਲੱਖਾਂ ਕਿਸਾਨਾਂ ਦੀ ਬੇਨਤੀ ਪੂਰੇ ਭਾਰਤ ਦੇ ਵਿੱਚੋਂ ਦਿੱਲੀ ਦੇ ਵਿੱਚ ਤੁਹਾਨੂੰ ਨਜ਼ਰ ਆਏਗੀ ਇਹ ਸਾਡਾ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਤੋਂ ਇਹ ਮੇਨ ਪਰਪਸ ਹੀ ਜਿਹੜਾ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਸੀ ਤੋ ਜਿਹੜੀ ਬਾਕੀ ਗੱਲ ਹੈ ਕਿ ਜਗਾ ਵੇਖ ਕੇ ਆਏ ਨੇ ਸਤਨਾਮ ਸਿੰਘ ਜੀ ਇਹ ਤੁਹਾਡੇ ਨਾਲ ਦੋ ਗੱਲਾਂ ਪਹਿਲੇ ਪਾਸੇ ਕੀ ਕਰੀ ਜਾਂਦੇ ਕਿਸਾਨੀ ਖਤਮ ਕੀਤੀ ਜਾ ਰਹੀ ਹੈ ਜਿਹਨੂੰ ਪੰਜਾਬ ਦਾ ਅੰਦਾਜ਼ ਤਾਂ ਕਿਹਾ ਜਾਂਦਾ ਹੈ ਪੰਜਾਬ ਦਾ ਅੰਦਾਜ਼ ਤਾਂ ਕਿਹਾ ਜਾਂਦਾ ਹੈ ਕਿਸਾਨ ਨੂੰ ਤੇ ਫਿਰ ਹੋ ਜਾਏਗਾ ਮੈਂ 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 ਕਹਿੰਦਾ ਕੁਐਸਚਨ ਆਪਾਂ ਬਾਅਦ ਚ ਲੈ ਲਈਏ ਇਹਨਾਂ ਨੂੰ ਦੋ ਮਿੰਟ ਪਹਿਲਾ ਹੋ ਜਾਈਏ ਪਹਿਲਾ ਕੁਐਸਚਨ ਹੈ ਫਿਰ ਇਹ ਬਚਾਰੇ ਕੀ बोलेंगे ਕੋਈ ਗੱਲ ਨਹੀਂ ਉਹਨਾਂ ਲਈ ਜਵਾਬ ਦੇ ਚਲੋ ਕਿ ਮੰਸ਼ਾ ਕੀ ਲੱਗਦੀ ਪੰਜਾਬ ਦੇ ਦੇਖੋ ਬੜੇ ਸਪਸ਼ਟ ਮੰਸ਼ਾ ਕਲੀਅਰ ਹੈ ਕਿ ਟੀਓ ਜਾਂ WTO ਤਾਂ 1995 'ਚ ਇਹਦਾ ਨਾਮ WTO ਤੇ ਰਿਹਾ ਅਸਲ ਹਕੀਕਤ ਦੇ ਵਿੱਚ ਇਹ ਸੀ 1994 'ਚ 15 ਦਸੰਬਰ 1994 ਨੂੰ ਜਿਹੜਾ ਇੱਕ ਕੰਟਰੈਕਟ ਹੋਇਆ ਇੱਕ ਸਮਝੌਤਾ ਹੋਇਆ ਜਿਹਨੂੰ ਗੈਟ ਸਮਝੌਤਾ ਕਿਹਾ ਜਾਂਦਾ ਸੀ ਉਸ ਸਮਝੌਤੇ ਦੇ ਵਿੱਚ ਬੜਾ ਕਲੀਅਰ ਕਟ ਹੈ ਕਿ ਇੱਥੇ 40-40 ਹਜ਼ਾਰ ਏਕੜ 50-50 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਹਨ ਤੇ ਉਹ ਫਾਰਮ ਤਦੇ ਤਿਆਰ ਹੋਣਗੇ ਅਗਰ ਕਿਸਾਨਾਂ ਦੇ ਕੋਲੋਂ ਜ਼ਮੀਨ ਲਈ ਜਾਣੀ ਹੈ ਤਾਂ ਤਾਂ ਉਧਰ ਨੂੰ ਸਰਕਾਰ ਮਤਲਬ ਵਧੀ ਹੋਈ ਹੈ ਜਿਸ ਸੰਨੀ ਨੂੰ ਉਹਨਾਂ ਦੀ ਭਾਵਨਾ ਹੀ ਇਹ ਹੈ ਕਿ ਖੇਤੀ ਕਰਨ ਵਾਲੇ ਜਿਹੜੇ ਲੋਕ ਹੈ ਇਹ ਬੜੀ ਛੋਟੀ ਖੇਤੀ ਕਰਦੇ ਆ ਅਗਰ ਇਹਨਾਂ ਦੇ ਕੋਲੋਂ ਖੇਤੀ ਫੜ ਕੇ ਕਾਰਪੋਰੇਟਸ ਨੂੰ ਖੇਤੀ ਦਿੱਤੀ ਆ ਔਰ ਕੰਪਿਊਟਰ ਹੀ ਕਰਨ ਹੋਵੇ ਖੇਤੀ ਦਾ ਬੜੀ ਸਸਤੀ ਖੇਤੀ ਅਸੀਂ ਤਿਆਰ ਕਰ ਲਾਂਗੇ ਔਰ ਇਹ ਜਿਹੜੇ ਲੋਕ ਨੇ ਖੇਤੀ ਕਰਨ ਵਾਲੇ ਇਹ ਸਾਰੇ ਦੇ ਸਾਰੇ ਅਗਰ ਅਸੀਂ ਲੇਬਰ ਦੇ ਵਿੱਚ ਕਨਵਰਟ ਕਰਕੇ ਔਰ ਕਾਰਪੋਰੇਟਸ ਨੂੰ ਉਹਨਾਂ ਇੰਡਸਟਰੀ ਲਿਸਟਾਂ ਨੂੰ ਸਸਤੀ ਲੇਬਰ ਪ੍ਰੋਵਾਈਡ ਕਰਵਾ ਦਿੰਨੇ ਆ ਤਾਂ ਆਟੋਮੈਟਿਕ ਜਿਹੜਾ ਉਹਨਾਂ ਨੇ ਸਮਾਨ ਅਜ ਤਿਆਰ ਹੋ ਰਿਹਾ ਜਿਵੇਂ ਮੰਨ ਲਓ ਲੁਧਿਆਣੇ ਦੇ ਅੰਦਰ ਆ ਸਾਈਕਲ ਤਿਆਰ ਹੁੰਦਾ ਹੈ ਜਾਂ ਹੋਰ ਕਈ ਤਰ੍ਹਾਂ ਦੇ ਜਿਵੇਂ ਤੁਹਾਡੇ ਅਮਰਸਰ ਦੇ ਵਿੱਚ ਕੱਪੜੇ ਦੀਆਂ ਬੜੀਆਂ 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 ਮਿੱਲਾਂ ਰਹੀਆਂ ਨੇ ਤਾਂ ਉਹਨਾਂ ਨੂੰ ਸਸਤੀ ਲੇਬਰ ਜਦੋਂ ਪ੍ਰੋਵਾਈਡ ਹੋਏਗੀ ਤਾਂ ਸੁਭਾਵਿਕ ਹੈ ਕਿ ਉਹਨਾਂ ਦੀ ਇਨਕਮ ਉਹਨਾਂ ਦੇ ਉਹਨਾਂ ਦਾ ਪ੍ਰੋਫਿਟ ਜਿਹੜਾ ਵੱਡਾ ਹੋਏਗਾ ਔਰ ਉਹਦੇ ਨਾਲ ਜਿਹੜਾ ਉਹਨਾਂ ਦੀ ਪ੍ਰੋਡਕਸ਼ਨ ਹੈ ਉਹ ਵਧੇਗੀ ਪ੍ਰੋਡਕਸ਼ਨ ਵਧੇਗੀ ਤਾਂ ਉਹ ਅਮੀਰ ਘਰਾਣਿਆਂ ਨੂੰ ਵੱਡੇ ਮੁਨਾਫੇ ਦੇਣੇ ਔਰ ਲੋਕਾਂ ਦੀ ਉਜਰਤ ਨੂੰ ਲੁੱਟਣ ਦੀ ਇੱਕ ਸਾਜ਼ਿਸ਼ ਹੈ ਜਿਹਨੂੰ ਕਿਸੇ ਕਤਾਈ ਵੀ ਬਰਦਾਸ਼ਤ ਨਹੀਂ ਦੇਖੋ ਮੈਂ ਜ਼ਿਆਦਾ ਤਾਂ ਉਹਨਾਂ ਦੇ ਬਾਰੇ ਕੁਝ ਗੱਲ ਕਹਿਣੀ ਮਤਲਬ ਉਚਿਤ ਨਹੀਂ ਸਮਝਦਾ ਲੇਕਿਨ ਇੰਨੀ ਗੱਲ ਜ਼ਰੂਰ ਹੈ ਕਿ ਪੋਲੀਟੀਕਲ ਲੋਕਾਂ ਨੇ ਓਨਨੀ ਦੇਰ ਤੱਕ ਲੜਨਾ ਜਿੰਨੀ ਦੇਰ ਤੱਕ ਉਹਨਾਂ ਨੂੰ ਰਾਜਨੀਤਿਕ ਲਾਹਾ ਮਿਲਣਾ ਹੈ ਕਿ ਇਹੋ ਜਿਹਾ ਰਾਜਨੀਤਿਕ ਲਾਹਾ ਲੈਣਾ ਇਹ ਗੱਲ ਉਹਨਾਂ ਦੇ ਖੜੀ ਹੈ ਮੈਂ ਜਿਹੜੀ ਅੱਜ ਲੜਨ ਵਾਲੇ ਨੇ ਇਹਨਾਂ ਨੂੰ ਮੈਂ ਪੁੱਛਣਾ ਚਾਹਣਾ ਕਿ ਲੈਂਡ ਪੂਲਿੰਗ ਪਾਲਿਸੀ 'ਚ ਸਭ ਤੋਂ ਪਹਿਲਾਂ ਲੈ ਕੇ ਕੌਣ ਲੈ ਕੇ ਆਇਆ ਕਿਹਨੇ ਲਿਆਂਦੀ ਇੱਕ ਗੱਲ 2011 ਦੇ ਵਿੱਚ ਜਦੋਂ ਲੈਂਡ ਪੂਲਿੰਗ ਪਾਲਿਸੀ ਦੁਬਾਰਾ ਫਿਰ ਇਹਨਾਂ ਨੇ ਲੈ ਕੇ ਆਂਦੀ ਉਸ ਵੇਲੇ ਅਨੁਮਾਨ ਲਾਇਓ ਕਿ ਦੀ ਸਰਕਾਰ ਸੀ ਭਾਈ 2011 ਚ ਅੱਜ ਉਹੀ ਲੋਕ ਜੇ ਸੱਤਾ ਤੋਂ ਬਾਹਰ ਨੇ ਤਾਂ ਅੱਜ ਉਹਦਾ ਵਿਰੋਧ ਕਰਨ ਦੀਆਂ ਗੱਲਾਂ ਵੀ ਕਰਦੇ ਨੇ ਚੰਗੀ ਗੱਲ ਆ ਮੈਂ ਕਹਿੰਦਾ ਸ਼ੁਕਰ ਆ ਜੇ ਖਬਰਾਂ ਉਹਨਾਂ ਨੂੰ ਅਕਲ ਹੀ ਆਈ ਹੋਵੇ ਕਿ ਭਾਈ ਲੋਕਾਂ বিনা ਸਰਨਾ ਨਹੀਂ ਇਹ ਗੱਦੀ ਨੇ ਹਮੇਸ਼ਾ ਮਤਲਬ ਸਾਥ ਨਹੀਂ ਦੇਣਾ ਪਬਲਿਕ ਨੇ ਸਾਥ ਦੇਣਾ ਹੋ ਸਕਦਾ ਹੈ ਇਹਦੇ ਚ ਉਹਨਾਂ ਨੂੰ ਅਕਲ ਆਵੇ ਪਰ ਉਹ ਲੋਕਾਂ ਦਾ ਸਾਥ ਦੇਣ ਦੀ ਗੱਲ ਕਰਨ ਦੂਸਰੇ ਨੰਬਰ ਦੇ ਤੇ ਤੁਸੀਂ ਹੋਰ ਨੋਟ ਕਰਿਓ ਅੱਜ ਭਾਜਪਾ ਕਹਿੰਦੀ ਹੈ ਕਿ ਅਸੀਂ ਇੱਕ ਯਾਤਰਾ ਕੱਢਾਂਗੇ ਲੈਂਡ ਪੋਲਿਮ ਦੇ ਖਿਲਾਫ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਹੈ ਕਿ ਭਾਈ ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਕੀ ਦੀ ਹੈ ਭਾਜਪਾ ਦੇ ਵੀਰਾਂ ਨੂੰ ਮੈਂ ਪੁੱਛਣਾ ਚਾਹਣਾ ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਤੁਹਾਡੀ ਹੈ ਔਰ ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਬਾਕਾਇਦਾ ਆਪਦੀ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਤਾ ਕਿ ਅਸੀਂ ਜਿਹੜੀ ਹੁਣ ਜ਼ਮੀਨ ਲੈਣੀ ਹੈ ਅਕਵਾਇਰ ਕਰਨੀ ਹੈ ਉਹ ਜ਼ਮੀਨ ਦੀ ਕੋਈ ਕੀਮਤ ਕਿਸਾਨਾਂ ਨੂੰ ਨਹੀਂ ਦੇਣੀ ਉੱਥੇ ਕਿਹਦੀ ਸਰਕਾਰ ਹੈ ਇੱਥੇ ਤੁਸੀਂ ਉਹਦਾ ਵਿਰੋਧ ਕਰ ਦਿੰਨੇ ਹੋ ਉਹੋ ਜੀ ਗੱਲ ਦਾ ਉੱਥੇ ਤੁਸੀਂ ਉਹਦੇ ਹੱਕ 'ਚ ਕੋਈ ਆਪ ਹੀ ਖੜੇ ਹੋ ਤਾਂ ਮੇਰਾ ਕਹਿਣ ਦਾ ਬਾਬੰਦ ਜੀ ਤੁਹਾਨੂੰ ਪਹਿਲੇ ਗੱਲ ਦੱਸੀ ਆ ਕਿ ਇੱਕ ਪੋਲੀਟਿਕਲ ਖੇਡਾਂ ਨੇ ਰਾਜਨੀਤਿਕ ਲੋਕ ਆ ਜਿਹੜੇ ਐਸ ਸਟੇਟ 'ਚ ਕੁਝ ਹੋਰ ਬੋਲਦੇ ਨੇ ਐਸ ਸਟੇਟ ਜਾ ਕੇ ਕੁਝ ਹੋਰ ਬੋਲਦੇ ਨੇ ਐਸ ਸਟੇਟ ਜਾ ਕੇ ਕੁਝ ਹੋਰ ਬੋਲਦੇ ਆ ਜੇ ਆ ਸਰਕਾਰ ਨੇ ਚੋਣਾਂ ਸਮੇਂ ਵਾਅਦੇ ਕੀਤੇ ਤੁਹਾਨੂੰ ਲੱਗਦਾ ਹਨ ਖਰੀ ਉਤਰੀ ਉਸ ਤੋਂ ਬਾਅਦ ਇਹ ਤਾਂ ਤੁਸੀਂ ਦੇਖ ਰਹੇ ਹੋ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ ਕੀ ਪੰਜਾਬ ਸਰਕਾਰ ਨੇ ਸਭ ਤੋਂ ਪਹਿਲੀ ਇਹ ਗੱਲ ਕਰੋ ਦੱਸਿਓ ਮੈਨੂੰ ਕੀ ਪੰਜਾਬ ਸਰਕਾਰ ਨੇ ਵੀਆਈਪੀ ਕਲਚਰ ਖਤਮ ਕਰਤਾ ਸਭ ਤੋਂ ਪਹਿਲਾ ਇਸ਼ੂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਜਿਹੜੇ ਆ ਗੱਡੀਆਂ ਦਾ ਕਾਫਲਾ ਚੱਲਦਾ ਹੈ ਮੇਰੇ ਖਿਆਲ ਆ ਪਹਿਲਾਂ ਨਾਲੋਂ ਵੱਧ ਚੱਲਦਾ ਹੈ ਤੇ ਸਾਡਾ ਮੁੱਖ ਮੰਤਰੀ ਦੂਜਿਆਂ ਨੂੰ ਮੈਂ ਮੈਂ ਕਿਸੇ ਦਾ ਹਮਾਇਤੀ ਨਹੀਂ ਹਾਂ ਮੈਂ ਕਲੀਅਰ ਕਰ ਦਿੰਦਾ ਹਾਂ ਕਿ ਆਮ ਨਾਨ ਪੋਲਿਟਿਕਲ ਹੈ ਸਾਡਾ ਕਿਸੇ ਰਾਜਨੀਤੀ ਨਾਲ ਕੋਈ ਸਬੰਧ ਨਹੀਂ ਪਰ ਮੈਂ ਇੱਕ ਸਵਾਲ ਕਰਦਾ ਹਾਂ ਉਹ ਭਾਈ ਦੂਜਿਆਂ ਤੇ ਤੂੰ ਸਵਾਲ ਕਰਦਾ ਸੀ ਮੁੱਖ ਮੰਤਰੀ ਜੀ ਕਿ ਜੇ ਡਰ ਲੱਗਦਾ ਤੇ ਛੱਡ ਕੇ ਰਾਜਨੀਤੀ ਪਾਸੇ ਹੋ ਜਾਓ ਤੇ ਜੇ ਤੈਨੂੰ ਅੱਜ ਡਰ ਲੱਗਦਾ ਹੈ ਤੇ ਫਿਰ ਛੱਡ ਕੇ ਪਾਸੇ ਹੋ ਜਾ ਹਰ ਥਾਂ ਤੇ ਹਰ ਫਰੰਟ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਫੇਲ ਨਜ਼ਰ ਆ ਰਹੇ ਨੇ ਹਰ ਫਰੰਟ ਤੇ ਜਿਹੜੇ ਕਦੇ ਕਹਿੰਦੇ ਰਹੇ ਆਪਦੇ ਸਮਝ ਕਿਆ ਇਹਨਾਂ ਨੇ ਕਿ ਅਸੀਂ ਪੋਲੂਸ਼ਨ ਦੇ ਖਿਲਾਫ ਹਾਂ ਜਿਹੜੀ ਅੱਪਾ ਜੀਰਾ ਫੈਕਟਰੀ ਦੀ ਲੜਾਈ ਲੜੀ ਲੋਕਾਂ ਨੇ ਸਤਾ ਤੋਂ ਬਾਹਰ ਸੀ ਤਾਂ ਉਹ ਜੀਰਾ ਫੈਕਟਰੀ ਦੇ ਪੋਲੂਸ਼ਨ ਦੇ ਖਿਲਾਫ ਬੋਲੇ ਤੇ ਸਤਾ ਤੇ ਆ ਕੇ ਉਹ ਪੋਲੂਸ਼ਨ ਫਲਾਉਣ ਵਾਲਿਆਂ ਨੂੰ ਪੰਜਾਬ ਦੇ ਖਜ਼ਾਨੇ ਦਾ 20 ਕਰੋੜ ਰੁਪਇਆ দান ਕਰਤਾ ਫਿਰ ਕਿੱਥੇ ਸੀ ਤੁਹਾਡੀ ਉਹ ਸਮਝ ਸਾਡੇ ਬਾਰੇ ਚ ਐਗਰੀਕਲਚਰ ਦੇ ਬਾਰੇ ਚ ਜਿਹੜੇ ਕਮਬਾਈਨਾਂ ਦੇ ਚੜ ਚੜ ਕੇ ਉਹ ਜਿਹੜਾ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਹੈ ਉਹਦੀਆਂ ਕਾਪੀਆਂ ਪੜ-ਪੜ ਕੇ ਲੋਕਾਂ ਨੂੰ ਸੁਣਾਉਂਦੇ ਸੀ ਕਿ ਆਹ ਧਾਰਾ ਕਹਿੰਦੀ ਐ ਨੂੰ ਪੜੋ ਆਹ ਧਾਰਾ ਕੀ ਕਹਿੰਦੀ ਐ ਤੇ ਜਦੋਂ ਸ਼੍ਰੀਮਾਨ ਜੀ ਦੀ ਆਪਦੀ ਵਾਰੀ ਆ ਗਈ ਉਦੋਂ ਲੋਕ ਕੁੱਟਣੇ ਸ਼ੁਰੂ ਕਰਤੇ ਉਦੋਂ ਲੋਕਾਂ ਦੇ ਮੁਕੱਦਮੇ ਦਰਜ ਕਰਨੇ ਉਹੀ ਸ਼ੁਰੂ ਕਰ ਲਏ ਤੋਂ ਮੇਰਾ ਮਤਲਬ ਹੈ ਕਿ ਕਿਤੇ ਵੀ ਜਿਹੜਾ ਵਾਅਦਾ ਪੂਰਾ ਕਰਨ ਦੀ ਗੱਲ ਕਰਦੇ ਹੋ ਤੁਸੀਂ ਆਹ ਜਿਹੜਾ ਬੀਬੀਆਂ ਨਾਲ ਵਾਅਦਾ ਕੀਤਾ ਹਜ਼ਾਰ-ਹਜ਼ਾਰ ਰੁਪਏ ਵਾਲਾ ਆ ਸਾਡੀ ਜ਼ਮੀਨ ਲੈ ਕੇ ਬੀਬੀਆਂ ਨਾਲ ਵਾਅਦਾ ਪੂਰਾ ਕਰੂਗਾ ਦੀਵੀਆਂ ਵਿਚਾਰੀਆਂ ਮਾਤਾਵਾਂ ਨੂੰ ਮੈਂ ਕਹਿਣਾ ਚਾਹਣਾ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਭੈਣੋ ਸੰਭਲ ਜਾਓ ਤੁਹਾਡੀ ਜ਼ਮੀਨ ਲੈਣੀ ਹੈ ਕਾਰਪੋਰੇਟਾਂ ਨੂੰ ਦੇਣੀ ਹੈ بڑے بڑے ਬਿਲਡਰਾਂ ਨੂੰ ਦੇਣੀ ਹੈ ਉਸ ਪੈਸੇ ਨਾਲ ਹੋ ਸਕਦਾ ਤੁਹਾਨੂੰ ਹਜ਼ਾਰ-ਹਜ਼ਾਰ ਰੁਪਈਆ ਪਾ ਦੇਣ ਪਰ ਇਹ ਜੂਰ ਸੋਚ ਰਹੇ ਵੀ ਜੇ ਮੇਰੀ ਨਹੀਂ ਨਾ ਗਈ ਤਾਂ ਮੇਰੇ ਕਿਸੇ ਗਵਾਂਢੀ ਦੀ ਕਿਸੇ ਹੋਰ ਭੈਣ ਭਰਾ ਦੀ ਜ਼ਮੀਨ ਲੈ ਕੇ ਫੇਰੇ ਕਰ ਰਹੇ ਨੇ ਸੋ ਇਸ ਕਰਕੇ ਸਾਡੀਆਂ ਜ਼ਮੀਨਾਂ ਵੇਚ ਕੇ ਸਾਡੀਆਂ ਜ਼ਮੀਨਾਂ ਗਹਿਣੇ ਕਰਕੇ ਇਹ ਇਹਦੀਆਂ ਗੇਮਾਂ ਮਤਲਬ ਖੇਡਣ ਦੀ ਕੋਸ਼ਿਸ਼ ਹੋਵੇ। ਸਾਡੇ ਤੁਸੀਂ ਲੈਂਡ ਪੋਲਿੰਗ ਦਾ ਜਿਹੜਾ ਕਿਤਾਬ ਕੱਲ ਕੀਤੀ ਸੀ ਉਹਦੀ। ਤਕਰੀਬਨ ਕਿਸਾਨ ਜਿਥੇ ਬੰਦੀ ਦਾ ਪਹਿਲਾ ਨਾਂ ਲਿਓ। ਕਿਹੜੀ ਕਿਸਾਨ ਦੇ ਉੱਤੇ ਬੰਦੀ ਉਹਨਾਂ ਦੀ ਉਹਨੂੰ ਉਹਨਾਂ ਦਾ ਸਮਰਥਨ ਕਰਦੀ ਹੋਵੇ। ਇੱਕ ਵੀ ਕਿਸਾਨ ਜਿਥੇ ਬੰਦੀ ਉਹਨਾਂ ਦਾ ਸਮਰਥਨ ਨਹੀਂ ਕਰਦੀ। ਇੱਕ ਵੀ ਕਿਸਾਨ ਉਹਨਾਂ ਦਾ ਸਮਰਥਨ ਨਹੀਂ ਕਰਦਾ ਹੁੰਦਾ ਕੀ ਹੈ? ਆਪਾਂ ਦਿੱਲੀ ਲੜਾਈ ਲੜੀ ਹੈ। ਲੰਮਾ ਟਾਈਮ ਲੜੀ ਹੈ ਨਾ। ਦਿੱਲੀ ਵੇਲੇ ਵੀ ਦਿੱਲੀ ਦੇ ਐਗਰੀਕਲਚਰ ਮਨਿਸਟਰ ਹਰ ਹਫ਼ਤੇ 10 ਦਿਨ ਬਾਅਦ ਇਹ ਕਹਿੰਦੇ ਹੁੰਦੇ ਸੀ ਕੇ ਜੀ ਅੱਜ ਮੈਨੂੰ ਆ ਕੇ 20 ਜਥੇ ਕਿਸਾਨ ਜਥੇ ਬੰਦੀਆਂ ਮਿਲੀਆਂ ਉਹਨਾਂ ਨੇ ਕਿਹਾ ਕਾਨੂੰਨ ਬਹੁਤ ਚੰਗੇ ਨੇ ਇਹਨਾਂ ਨੂੰ ਤੁਰੰਤ ਲਾਗੂ ਕਰੋ ਅੱਜ ਜੀ 60 ਮਿਲੀਆਂ ਅੱਜ ਜੀ 150 ਮਿਲੀ ਤੇ ਉਹਨਾਂ ਨੇ ਕਿਹਾ ਕਾਨੂੰਨ ਲਾਗੂ ਕਰੋ ਉਹ ਭਾਈ ਕਿੱਥੇ ਦਿੰਗੇ ਜਥੇ ਬੰਦੀਆਂ ਸੋ ਜਿਹੋ ਜੀਆਂ ਉਹ ਜਥੇ ਬੰਦੀਆਂ ਹੁੰਦੀਆਂ ਸੀ ਇਹੋ ਜੇ ਲੋਕ ਹਰ ਇੱਕ ਪੋਲੀਟਿਕਲ ਪਾਰਟੀ ਕੋਲੇ ਆਪ ਦਾ ਕੈਡਰ ਆਪ ਦੇ ਲੋਕ ਹੈਗੇ ਨੇ ਜਿਹੜੇ ਉਹਨਾਂ ਦੇ ਖੈਰਖਵਾ ਹੋ ਕੇ ਲੋਕਾਂ ਦਾ ਨੁਕਸਾਨ ਕਰਨ ਲਈ ਸਟੈਪ ਚੱਕਦੇ ਨੇ ਔਰ ਉਹਨਾਂ ਲੋਕਾਂ ਨੂੰ ਮੇਰੀ ਬੇਨਤੀ ਆ ਸੰਭਲਣਾ ਚਾਹੀਦਾ ਦੇਸ਼ ਦਾ ਨੁਕਸਾਨ ਆਮ ਪਬਲਿਕ ਦਾ ਨੁਕਸਾਨ ਕਰਨ ਲਈ ਅਜਿਹੀ ਜਿਹੀ ਕਰਤੂਤਵ ਤੋਂ ਬਚਣਾ ਚਾਹੀਦਾ ਧੰਨਵਾਦ ਬਾਕੀ ਕੀ ਮੋਟਰਾਂ ਲੈਂਦੀ ਹੋ ਰਹੀ ਹੈ ਜੀ ਸਰਮਨ ਭੰਦੇੜ ਦੀ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ ਬਹੁਤ ਚੰਗੀ ਗੱਲ ਹੈ ਉਹ ਵੀ ਤਾਂ ਮਤਲਬ ਕਿਸਾਨਾਂ ਦੀ ਹੈ ਕਿਉਂ ਨਹੀਂ ਸਾਡੇ ਲੋਕ ਉਹਦੇ ਵਿੱਚ ਹੋਣਗੇ No problem ਸਾਰੇ ਦਲਕੀ ਚੱਲ ਰਹੇ ਆ ਬੜੀ ਜੁਟ ਕੇ ਆੜੀ-ਵਾਰੀ ਜਿੱਥੇ ਨਹੀਂ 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 ਐ ਨਹੀਂ ਦੇ ਮੋਰਚੇ ਦੇ ਦੇਸ਼ੇ ਤੋਂ ਉਹ ਦੇ ਮੋਰਚਾ ਬੱਤੇ ਜਿੱਤ ਆ ਗਿਆ ਬਾਅਦ ਤੋਂ ਇਹ ਤਾਂ ਸਭ ਕਾਲ ਆ ਰਹੀ ਹੈ ਮਾਦਾ ਅਸੋਡਾ ਲੈ ਆ ਕਿ ਸਵਾਲ ਹੈ ਜਿਹੜਾ ਤੁਹਾਡਾ ਇਹ ਦਰਸਤ ਨਹੀਂ ਹੈ ਕਿਉਂ ਦਿੱਲੀ ਮੋਰਚੇ ਵਿੱਚ ਵੀ ਅਸੀਂ ਇਕਜੁੱਟ ਨਹੀਂ ਸੀ ਅਸੀਂ 16 ਇੱਕ ਸੀ ਜਿਹੜੇ ਨਾਨ ਕਾਮਰੇਡ ਵਿਚਾਰਧਾਰਾ ਦੇ ਸੀ 13 14 ਹੋਰ ਸੀ ਜਿਹੜੇ ਕਾਮਰੇਡ ਵਿਚਾਰਧਾਰਾ ਦੇ ਸੀ ਉਹ ਉਹਨਾਂ ਦੇ ਆਪ ਦੀਆਂ ਆਉਂਦੀਆਂ ਵਕਰੀਆਂ ਵਕਰੀਆਂ ਮੀਟਿੰਗਾਂ ਆਉਂਦੀਆਂ ਸੀ ਫੇਰ ਹੀ ਸੰਗਤ ਮੀਟਿੰਗ ਹੁੰਦੀ ਸੀ ਇੱਕ ਅਗਲੀ ਗੱਲ ਤੁਸੀਂ ਦੇਖਿਆ ਉਗਰਾਹਾਂ ਸਾਹਿਬ ਦੀ ਸਟੇਜ ਵੱਖਰੀ ਸੀ ਤੁਸੀਂ ਦੇਖਿਆ ਭਨੇਰ ਸਾਹਿਬ ਹੋਰਾਂ ਦੀ ਸਟੇਜ ਵੱਖਰੀ ਸੀ ਤੁਸੀਂ ਦੇਖਿਆ ਕਿ ਤਕੈਤ ਸਾਹਿਬ ਦੀ ਸਟੇਜ ਵੱਖਰੀ ਸੀ ਆਪਾਂ ਦੇਖਿਆ ਪਰ ਸਭਾ ਕੌਜ ਇੱਕੋ ਸੀ ਸਾਡਾ ਨਿਸ਼ਾਨਾ ਇੱਕੋ ਸੀ ਸਾਰੇ ਦੇਸ਼ ਦੀ ਫੋਰਸ ਮੰਨ ਲਓ ਸਾਡੀ ਪਾਕਿਸਤਾਨਾਂ ਲੜਾਈ ਲੜ ਜਾਈ ਲੱਗ ਜਾਈ ਕੀ ਅਸੀਂ ਰਾਜਸਥਾਨ ਤੋਂ ਗੁਜਰਾਤ ਤੋਂ ਸਾਰੀ ਫੌਜ ਚੱਕ ਕੇ ਲਿਆ ਕੇ ਇਸ ਬਾਰਡਰ ਤੇ ਲਾ ਦੇਾਂਗੇ ਨਹੀਂ ਲਾ ਸਕਦੇ ਹਰ ਥਾਂ ਤੋਂ ਸਾਡਾ ਜਿਹੜਾ ਏਮ ਹੈ ਨਿਸ਼ਾਨਾ ਉਹ ਸਹੀ ਹੋਣਾ ਚਾਹੀਦਾ ਅਗਰ ਸਹੀ ਨਿਸ਼ਾਨੇ ਵਾਲੇ ਅਸੀਂ ਆਪਦਾ ਤੀਰ ਛੱਡਾਂਗੇ ਤਾਂ 100% ਅਸੀਂ ਜਿੱਤਾਂਗੇ ਪਹਿਲਾਂ ਵੀ ਜਿੱਤੇ ਐ ਫਿਰ ਪਹਿਲੇ ਗੱਲੇ ਕਰੀਆ ਕਿ ਨੋ ਪ੍ਰੋਬਲਮ ਐਸੀ ਕਹੇ ਸੀ ਇਕੱਠਿਆਂ ਨੂੰ ਲਵਾਈ ਲੜੀ ਆ ਕੀ ਹੋ ਗਿਆ ਜੀ ਅੱਜ ਅਸੀਂ ਮਤਲਬ ਉਸ ਤੋਂ ਬਾਅਦ ਸਾਡੀ ਅਜੇ ਕੋਈ ਇਸ ਵਿਸ਼ੇ ਦੇ ਉੱਤੇ ਮੀਟਿੰਗ ਨਹੀਂ ਹੋਈ ਲੇਕਿਨ ਜੇ ਉਹ ਕਰ ਰਹੇ ਨੇ ਉਹ ਵੀ ਸਾਡੇ ਨੇ ਅਸੀਂ ਉਹਨਾਂ ਦੇ ਨਾਲ ਆ ਇੱਕ ਵਾਰ ਕਲੀਅਰ ਕਰਦੇ ਆ ਲਾਸਟ ਦੇ ਉੱਤੇ ਗੱਲ ਕਈ ਵਾਰੀ ਭੁਲੇਖਾ ਰਹਿ ਜਾਂਦਾ ਸਰਕਾਰ ਨੂੰ ਵੀ ਇਹ ਖਿੰਡੇ ਨੇ ਸਾਇਡ ਕੁੱਟ ਕੇ ਕੋਈ ਮਸਲਾ ਹੱਲ ਕਰ ਲਾਂਗੇ ਕਿਸੇ ਵੀ ਗਰੁੱਪ ਤੇ ਅਗਰ ਸਰਕਾਰ ਕਿਸੇ ਤਰ੍ਹਾਂ ਦੀ ਵੀ ਹਤਿਆਚਾਰ ਕਰੇਗੀ ਅਸੀਂ ਮੂਰਲੇ ਪਾਸੇ ਹੋ ਕੇ ਖੜਾ ਨੇ ਆਪਦੇ ਸਾਥੀਆਂ ਦੇ ਨਾਲ ਟਿਕ ਪਲੇਟਫਾਰਮ ਤੇ ਕਿਸਾਨ ਕਿਉਂ ਨਹੀਂ ਫਿਰਦੇ ਮੈਂ ਫੇਰ ਉਹੀ ਗੱਲ ਹੈ ਤੁਸੀਂ ਮਤਲਬ ਮੈਨੂੰ ਲੱਗਦਾ ਹਜੇ ਫਿਰ ਵੀ ਮੈਂ ਕਹਿੰਦਾ ਨਿਸ਼ਾਨਾ ਇੱਕੋ ਲਾ ਕੇ ਜੇ ਫਾਇਰ ਛੱਡ ਰਹੇ ਆ ਤੁਸੀਂ ਜਿੱਤਾਂ ਜੀ ਬਾਬਾ ਸਾਹਿਬ ਲਾਸਟ ਵਾਲਾ ਜੀ 25 ਅਗਸਤ ਨੂੰ ਤੁਸੀਂ ਦਿੱਲੀ ਤੋਂ ਫਿਰ ਜਾ ਰਵਾਨਾ ਹੋਣਾ ਕਿ ਜਿਆਦਾ ਇਸ ਵਾਰੀ ਦਿੱਲੀ ਬਹੁਤ ਬਹੁਰੀ ਜਾਂ ਫਿਰ ਬਾਰਡਰਾਂ ਦੇ ਡੇਰੇ ਲਾਉਣੇ ਪੈਣੇ ਦੇਖੋ ਸਵਾਲ ਇਹ ਆ ਕਿ ਸਰਕਾਰ ਨੇ ਕਿਹਾ ਸੀਗਾ ਵੀ ਤੁਸੀਂ ਪੈਦਲ ਆ ਜਾਓ ਤੁਸੀਂ ਟ੍ਰੇਨਾਂ ਤੇ ਆ ਜਾਓ ਤੁਸੀਂ ਬੱਸਾਂ ਤੇ ਆ ਜਾਓ ਇਸ ਵਾਰੀ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ ਅਸੀਂ ਟਰੈਕਟਰ ਟਰਾਲੀਆਂ ਨੇ ਲੈ ਕੇ ਜਾ ਰਹੇ ਜਿਹੜੀਆਂ ਤੋਂ ਆਪਣੇ ਆਪ ਇਹ ਕੰਦੇ ਵੀ ਸਾਨੂੰ ਇਤਰਾਜ਼ ਟਰੈਕਟਰ ਟਰਾਲੀ ਤੋਂ ਆ ਹੁਣ ਤਾਂ ਹਨੇ ਨਾਲੇ ਨੰਗੇ ਹੋ ਜਾਣਗੇ ਜੇ ਅੱਜ ਵੀ ਸਾਨੂੰ ਰੋਕਣਗੇ ਤਾਂ ਫਿਰ ਇਹਦਾ ਮਤਲਬ ਸਪਸ਼ਟ ਹੋ ਜਾਏਗਾ ਕਿ ਸਰਕਾਰ ਕਿੰਨੀ ਕੁ ਕਿਸਾਨ ਪੱਖੀ ਹੈ ਅੱਜ ਜਿਹੜੇ ਸਾਡੇ ਨਰਿੰਦਰ ਮੋਦੀ ਸਾਡੀ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹਿੱਤਾਂ ਦੇ ਧਿਆਨ ਰੱਖਾਂਗੇ ਸਾਡੇ ਕਿਸਾਨਾਂ ਦੇ ਹਿੱਤ ਵੱਡੇ ਨੇ ਤਾਂ ਉਦੇ ਧੱਕ ਲੱਗ ਜੂ ਪਤਾ ਜੇ ਕਿਸਾਨਾਂ ਨੂੰ ਦਿੱਲੀ ਚ ਨਾ ਉਸੇ ਦਿਨ ਉਹਨਾਂ ਟਾਈਮਾਂ ਚ ਹੀ ਉਥੋਂ ਉਹਨਾਂ ਦਾ ਡੈਲੀਗੇਸ਼ਨ ਆ ਰਿਹਾ ਹੈ ਅਮਰੀਕਾ ਦਾ ਉਸ ਵੇਲੇ ਤਾਂ ਅਸੀਂ ਉੱਥੇ ਜਾਣੇ ਬਹੁਤ ਜ਼ਰੂਰੀ ਹੈ ਜੇ ਸੱਚਮੁੱਚ ਦੇਸ਼ ਨੇ ਹਿੱਕਾਂ ਦਾ ਧਿਆਨ ਰੱਖਣੇ ਸਰਕਾਰ ਵੀ ਭਾਈਪਾ ਦੀ ਉਹ ਤੇ ਦਿੱਲੀ ਦੀ ਸਰਕਾਰ ਵੀ ਭਾਈਪਾ ਦੀ ਹਾਂ ਉਹ ਤਾਂ ਉਹਨਾਂ ਨੂੰ ਆਉਣ ਦੇਣਾ ਚਾਹੀਦਾ ਹੈ ਸਿਰਫ ਨੁਮਾਇੰਦੇ ਜਾਣਗੇ ਜਾਂ ਸਾਰੇ ਕਿਸਾਨਾਂ ਨੂੰ ਸੱਦਾ ਨਹੀਂ ਨਹੀਂ ਅਸੀਂ ਤੁਸੀਂ ਦੇਖੋਗੇ ਨੁਮਾਇੰਦੇ ਵਾਲੀ ਗੱਲ ਨਹੀਂ ਹੈ ਇੱਕ ਦਿਨ ਦਾ ਪ੍ਰੋਗਰਾਮ ਹੈ ਕਰਨਾ ਹੈ ਔਰ ਉਹ ਵੱਡੀ ਪੰਚਾਇਤ ਥੋੜੇ ਜੀ ਠੋਕ ਕੇ ਹੋਏਗਾ ਪ੍ਰੋਗਰਾਮ ਵੱਡੀ ਸੰਖਿਆ ਜਮਾ ਹੋਣੀ ਹੈ ਮੈਂ ਸਤਰਾੰਤ ਸਿੰਘ ਬਗੜੀਆਂ ਪ੍ਰਧਾਨ ਪਗੜੀ ਸੰਭਾਲਿਆ ਔਰ ਮੈਂਬਰ ਸੰਜੂਤ ਮੋਰਚਾ ਗਿਆ ਰਾਜਨੀਤਿਕ ਕਾਰਤ ਜਿਵੇਂ ਪ੍ਰਧਾਨ ਜੀ ਨੇ ਬਹੁਤ ਸਾਰੀਆਂ ਗੱਲਾਂ ਜੜੀਆਂ ਨੇ ਉਹ ਆਪ ਜੀ ਨੂੰ ਦੱਸ ਦਿੱਤੀਆਂ ਨੇ ਜਿਹੜਾ ਅਗਲਾ ਰਈਏ ਦੇ ਵਿੱਚ ਸਾਡਾ ਪ੍ਰੋਗਰਾਮ ਜਿਹੜੀ ਆ ਕਾਨਫਰੰਸ ਜਿਹੜੀ ਵੱਡੀ ਹੋ ਰਹੀ ਹੈ ਕਿਸਾਨਾਂ ਦੀ ਉਹਦੇ ਸਬੰਧ ਵਿੱਚ ਦੱਸਣਾ ਚਾਹੁੰਦੇ ਆ ਕਿ ਅਸੀਂ ਪ੍ਰਬੰਧ ਬਹੁਤ ਵੱਡੇ ਕੀਤੇ ਨੇ ਇੱਕ ਉਥੇ ਛੜਵੀ ਵਿਵਸਥਾ ਜਿਹੜੀ ਆ ਉਹ ਬਹੁਤ ਵੱਡਾ ਵਾ ਤੇ ਜਿਹੜੀ ਸਾਡੀ ਜਿੰਨੀ ਗੈਦਰਿੰਗ ਹੋਣੀ ਆ ਕਿਉਂਕਿ ਪਹਿਲਾਂ ਜਿੰਨੀਆਂ ਤੇ ਸਾਡੀਆਂ ਮੀਟਿੰਗਾਂ ਹੋਈਆਂ ਨੇ ਸਾਡੀਆਂ ਕਾਨਫਰੰਸਾਂ ਹੋਈਆਂ ਨੇ ਉਹਦੇ ਵਿੱਚ ਸਾਨੂੰ ਜਿਹੜੀ ਘਾਟ ਸੀ ਇਹ ਲੱਗਦੀ ਸੀ ਵੀ ਸਾਡੇ ਕੋ ਗੱਡੀਆਂ ਖਿਲਾਰਨ ਦੀ ਜਿਹੜੀ ਜਗ੍ਹਾ ਉਹ ਬਹੁਤ ਘੱਟ ਪੈ ਜਾਂਦੀ ਸੀ ਇਹ ਮੰਡੀ ਬਹੁਤ ਵੱਡੀ ਹੋਣ ਕਾਰਨ ਜਿਹੜਾ ਵਾ ਇੱਥੇ ਅਸੀਂ ਪ੍ਰਬੰਧ ਜਿਹੜਾ ਇਹ ਕੀਤੇ ਹੋਏ ਨੇ ਜਿਹੜੀ ਸੰਗਤ ਆਉਣੀ ਉਹਨਾਂ ਵਾਸਤੇ ਪ੍ਰਸ਼ਾਦੇ ਪਾਣੀ ਦੀ ਜਿਹੜੀ ਆ ਪ੍ਰਬੰਧ ਉਹ ਪੂਰਾ ਹੋਇਆ ਤੇ ਸਾਡੇ ਲੀਡਰ ਜਿਹੜੇ ਆ ਨਿਰੰਤਰ ਇਸ ਜਿਹੜੀ ਆ ਕਾਨਫਰੰਸ ਨੂੰ ਮਜ਼ਬੂਤ ਕਰਨ ਵਾਸਤੇ ਬੜੀ ਦਿਨ ਰਾਤ ਇੱਕ ਸਿੱਧਤਾ ਦੇ ਨਾਲ ਲੱਗੇ ਹੋਏ ਨੇ ਇਦੇ ਵਿੱਚ ਇੱਕ ਸਵਾਲ ਜਿਹੜਾ ਪੱਤਰਕਾਰ ਵੀਰਾਂ ਨੇ ਕੀਤਾ ਸੀ ਪੰਜਾਬ ਸਰਕਾਰ ਦੇ ਵੱਲ ਵੀ ਜਿਹੜੀ ਪੰਜਾਬ ਸਰਕਾਰ ਤੇ ਕਿਸਾਨਾਂ ਦੇ ਹਤੈਸ਼ੀ ਸੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਡਿਵਰਸਿਫਿਕੇਸ਼ਨ ਦੀ ਜਦੋਂ ਜਦੋਂ ਗੱਲ ਕੀਤੀ ਪੰਜਾਬ ਸਰਕਾਰ ਨੇ ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਨਹੀਂ ਸੀਗਾ ਉਹਨਾਂ ਨੇ ਕਿਹਾ ਵੀ ਡਿਵਰਸਿਫਿਕੇਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ ਗੰਨੇ ਦੀ ਖੇਤੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਉੱਤੇ ਪੰਜਾਬ ਦੇ ਵਿੱਚ ਕੀਤੀ ਜਾਂਦੀ ਆ ਜਿਹਦੇ ਵਿੱਚ ਇੱਕ ਕਮੇਟੀ ਬਣੀ ਸੀਗੀ ਜਿਹੜੀ ਸਰਕਾਰ ਦੇ ਨਾਲ ਗੱਲਬਾਤ ਕਰ ਰਹੀ ਸੀ ਉਹਨਾਂ ਗੰਨੇ ਦੀਆਂ ਜਿਹੜੀਆਂ ਵੀ ਪ੍ਰੋਬਲਮ ਸੀਗੀਆਂ ਸਾਡੀਆਂ ਉਹਨੂੰ ਲਾ ਕੇ ਉਹਦੇ ਵਿੱਚ ਮੀਟਿੰਗਾਂ ਜਿਹੜੀਆਂ ਅਸੀਂ 8 ਅੱਠ ਤਰੀਕ ਨੂੰ ਜਿਹੜੀ 8 ਅਗਸਤ ਨੂੰ ਅਸੀਂ ਰੱਖੀ ਸੀ ਉਹ ਵੀ ਜਿਹੜੀ ਮੁਲਤਵੀ ਜਿਹੜੀ ਸਰਕਾਰ ਨੇ ਕਰ ਦਿੱਤੀ ਕਿਉਂਕਿ ਸਾਡੀ ਇੱਕ ਵੀ ਮੰਗ ਜਿਹੜੀ ਆ ਉਹ ਸਰਕਾਰ ਜਿਹੜੀ ਉਹ ਪਗੌਣ ਤੇ ਜਿਹੜੀ ਆ ਉਹ ਨਹੀਂ ਆ ਰਹੀ ਕਿਉਂਕਿ ਸਾਡੀ ਬਾਰ-ਬਾਰੇ ਮੰਗ ਹੁੰਦੀ ਆ ਕਿ ਗੰਨੇ ਦਾ ਰੇਟ ਲੈਣਾ ਵਾ ਗੰਨੇ ਦੀ ਪੇਮੈਂਟ ਲੈਣੀ ਆ ਜਿਹੜੀ 61 ਰੁਪਏ ਸਬਸਿਡੀ ਜਿਹੜਾ ਸਰਕਾਰ ਨੇ ਦੇਣੀ ਸੀ ਇਹ ਅਜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਈ ਗਈ ਕੁਝ ਮਿਲਰ ਵੱਲੋਂ ਜਿਹੜੀਆਂ ਨੇ ਸਾਡੀਆਂ ਪੇਮੈਂਟਾਂ ਉਹ ਵੀ ਰੋਕੇ ਰੱਖੀਆਂ ਗਈਆਂ ਨੇ ਇਹਦੇ ਸਬੰਧ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਕਰਕੇ ਇਸ ਸਰਕਾਰ ਦੇ ਵਾਅਦਾ ਖਿਲਾਫੀ ਦੇ ਜੋ ਉਹਨਾਂ ਦੇ ਮਸੂਬੇ ਨੇ ਸਰਕਾਰ ਦੇ ਲੋਕਾਂ ਨੂੰ ਲੁੱਟਣ ਦੇ ਉਹਦੇ ਜਾਗਰੂਕ ਕਰਨਾ ਦੂਸਰਾ ਪੰਜਾਬ ਸਰਕਾਰ ਜਿਹੜੀ ਆਈ ਸੀ ਇਹਨਾਂ ਕਿਹਾ ਵੀ ਬਾਸਮਤੀ ਬੜੀ ਵੱਡੀ ਪੱਧਰ ਤੇ ਬੀਜੋ ਤੇ ਤੁਹਾਡੀ ਬਾਸਮਤੀ ਜਿਹੜੀ ਆ ਉਹ ਐਮਐਸਪੀ ਦੀ ਗਾਰੰਟੀ ਕਾਨੂੰਨ ਦੇ ਵਿੱਚ ਦਰ ਦੇ ਵਿੱਚ ਲਾ ਕੇ ਉਹ ਖਰੀਦੀ ਜਾਊਗੀ ਤੇ ਮੂੰਗੀ ਜਿਹੜੀ ਆ ਉਹ ਵੀ ਅਸੀਂ ਖਰੀਦਾਂਗੇ ਜਦ ਕਿ ਸਾਰੀਆਂ ਹੀ ਗੱਲਾਂ ਦੇ ਉੱਤੇ ਪੰਜਾਬ ਸਰਕਾਰ ਜਿਹੜੀ ਆ ਹਰ ਮਹਾਜ ਦੇ ਉੱਤੇ ਫੇਲ ਹੋਈ ਆ ਇਸ ਚੀਜ਼ ਨੂੰ ਘਰ ਘਰ ਦੇ ਵਿੱਚ ਲਜਾਨ ਤੱਕ ਜਾਂਦੇ ਸਾਡਾ ਐਸਕੇਮ ਜਾਂਦਾ ਗੈਰ ਰਾਜਨੀਤਿਕ ਮੋਰਚਾ ਵਾ ਇਹ ਨਿਰੰਤਰ ਜਿਹੜਾ ਲੜਾਈ ਲੜ ਰਿਹਾ ਤੇ ਜਿਹੜੀ ਸਾਂਝ ਵਾਲੀ ਗੱਲ ਆ ਅਸੀਂ ਤੇ ਹਰ ਪਲੇਟਫਾਰਮ ਤੇ ਹਰ ਮਜ਼ਦੂਰ ਨੂੰ ਹਰ ਮਲਾਜ਼ਮ ਨੂੰ ਹਰ ਕਿਸਾਨ ਨੂੰ ਇਹ ਗੱਲ ਕਹਿੰਨੇ ਆ ਕਿ ਤੁਸੀਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਲੜੋ ਪੂਰੀ ਸ਼ਿੱਦਤ ਦੇ ਨਾਲ ਲੜੋ ਜਿੰਨਾ ਚਿਰ ਸਾਡੇ ਕੋ ਅਧਿਕਾਰ ਸਾਡੇ ਜਿਹੜੇ ਲੈ ਨਹੀਂ ਜਾਂਦੇ ਸਾਡੀ ਬੇਨਤੀ ਆ ਕਿ ਜਿਹੜੀ ਸਾਡੀ ਮਹਾਪੰਚਾਇਤ ਰਈਆ ਦੇ ਵਿੱਚ 16 ਤਰੀਕ ਨੂੰ ਹੋਣ ਜਾ ਰਹੀ ਆ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸ਼ਮੂਲੀਅਤ ਕਰਨ ਭਾਵੇਂ ਉਹ ਮਲਾਜਮਾਂ ਦੀਆਂ ਹੋਣ ਭਾਵੇਂ ਉਹ ਕਿਸਾਨਾਂ ਦੀਆਂ ਹੋਣ ਭਾਵੇਂ ਮਜ਼ਦੂਰਾਂ ਦੀਆਂ ਹੋਣ ਇਹ ਸਾਰਿਆਂ ਨੂੰ ਨਾਲ ਲੈ ਕੇ ਤੇ ਇਸ ਪੰਜਾਬ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦਾ ਕੀਤਾ ਇਹ ਉਹ ਵਾਅਦਾ ਖਿਲਾਫੀ ਜਿਹੜੀ ਉਹ ਯਾਦ ਕਰਾਈ ਜਾ ਸਕੇ ਤੇ ਆਪਣੇ ਅਧਿਕਾਰ ਜਿਹੜੇ ਆ ਉਹ ਲੈ ਜਾ ਸਕੇ